ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਵੇਰੇ ਸਵੇਰੇ ਅ, ਸਾਡੇ ਅ, ਸੱਦੇ ਦੇ ਉੱਤੇ ਇੱਥੇ ਬਿਲਕੁਲ ਬਾਰਡਰ ਦੇ ਉੱਤੇ ਜ਼ੀਰੋ ਲਾਈਨ ਦੇ ਉੱਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਅ, ਕਿ ਜਿਹੜੀ ਜ਼ੀਰੋ ਲਾਈਨ ਹੈ, ਇੱਥੇ ਪਹੁੰਚੇ ਹੋ। ਆਪਾਂ ਮਸਤਗੜ੍ਹ ਸਕੂਲ 'ਚ ਖੜੇ ਹਾਂ ਇਸ ਵਕਤ। ਇਹ ਪਿੰਡ ਬਾਰਡਰ ਦੇ ਉੱਤੇ ਹੈ ਤੇ ਤੁਸੀਂ ਇਹ ਜਿਹੜਾ ਅ, ਸਕੂਲ ਦੀ ਨਵੀਂ ਚਾਰ ਦੀਵਾਰੀ, ਜਿਸ ਦੇ ਉੱਤੇ ਅ, ਵੀਹ ਲੱਖ ਰੁਪਏ ਲੱਗਿਆ। ਪਹਿਲਾਂ ਜੋ ਪਿੰਡ ਵਾਲੇ ਦੱਸਦੇ ਆ ਕਿ ਇੱਥੇ ਡੰਗਰ ਬੈਠਦੇ ਹੁੰਦੇ ਸੀ ਅੰਦਰ, ਤੇ ਇੱਕ ਨਵਾਂ ਇੱਥੇ ਕਲਾਸਰੂਮ, ਸ਼ਾਨਦਾਰ ਕਲਾਸਰੂਮ, ਚਾਲੀ ਲੱਖ ਰੁਪਏ ਦਾ ਕੰਮ ਇਸ ਸਕੂਲ 'ਚ ਹੋਇਆ। ਤੇ ਮੇਰੀ ਇਹ ਇਸ ਇਲਾਕੇ 'ਚ ਤੀਜੀ ਚੌਥੀ ਵਿਜ਼ਿਟ ਹੈ। ਹਲਕਾ ਵਿਧਾਇਕ ਸਾਹਿਬ ਸਾਡੇ ਸਰਦਾਰ ਸਰਵਨ ਸਿੰਘ ਧੁੰਨ ਜੀ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਆ। ਲਗਭਗ ਚੌਂਤੀ ਕਰੋੜ ਦੇ ਕੰਮ ਸਕੂਲਾਂ 'ਚ ਸਿਰਫ ਇਸ ਬੈਲਟ 'ਚ ਹੋਏ ਆ, ਜੋ ਇਤਿਹਾਸਿਕ ਹੈ। ਤੇ ਇੱਥੋਂ ਦੇ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਦੇਖ ਰਹੇ ਹੋ, ਅਮ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਵੱਡੇ ਵੱਡੇ ਲੀਡਰ ਜਿਹਨੇ ਕਦੀ ਆਪਣੇ ਬੱਚੇ ਪੜ੍ਹਦੇ ਨੇ ਮਹਿੰਗੇ ਸਕੂਲਾਂ 'ਚ, ਆਪਣੇ ਜਵਾਕ ਮਹਿੰਗੇ ਸਕੂਲਾਂ 'ਚ, ਆਪ ਕਦੀ ਸਰਕਾਰੀ ਸਕੂਲਾਂ 'ਚ ਵੜੇ ਨਹੀਂ, ਜਦੋਂ ਮੌਕਾ ਸੀ ਕਦੀ ਕੁਝ ਕੀਤਾ ਨਹੀਂ, ਤੇ ਹੁਣ ਉਹ ਕਹਿੰਦੇ ਕਿ ਸਰਕਾਰ ਕਿਉਂ ਕਰ ਰਹੀ ਹੈ ਸਿੱਖਿਆ ਕ੍ਰਾਂਤੀ ਜੀ। ਆ ਮੈਂ ਮੈਂ ਤੁਹਾਨੂੰ ਉਦੋਂ ਵੀ ਸਾਰੇ ਪਿੰਡ ਦੇ ਸਾਹਮਣੇ ਦਿਖਾਇਆ, ਪਿੰਡ ਵਾਲੇ ਬੋਲੇ, ਤੇ ਹੁਣ ਵੀ ਤੁਸੀਂ ਕਿਸੇ ਵੀ ਆ ਬਾਪੂ ਜੀ ਦੱਸੋ ਇੱਧਰ ਆ, ਪਿੰਡ ਵਾਲੇ ਇਹਨਾਂ ਨੂੰ ਪੁੱਛੋ, ਬਾਪੂ ਜੀ ਕੀ ਕੰਮ ਹੋਇਆ ਸਕੂਲ 'ਚ ਹੋਏਗਾ? ਉਹ ਵੱਡੇ ਵੱਡੇ ਲੀਡਰ ਕਹਿੰਦੇ ਕਹਿੰਦੇ ਕੋਈ ਕੰਮ ਨਹੀਂ ਹੋਇਆ।
ਨਹੀਂ, ਅਜੇ ਤੱਕ ਪਹਿਲਾਂ ਹੀ ਇੰਨੀ ਉਮਰ ਹੋ ਗਈ ਆ, ਵੇਖਿਆ ਹੀ ਐਰ ਕੀ ਪਹਿਲੀ ਵਾਰ ਸਕੂਲ ਬਾਰੇ ਗੱਲ ਤੁਹਾਂ ਉਠਾਈ। ਅਜੇ ਤੱਕ ਅਸੀਂ ਸਾਰੇ ਬੰਦੇ ਗੱਲਾਂ ਪਿੱਛੇ ਕਰਨ ਰਹੇ ਹਾਂ ਵੀ ਅਜੇ ਤੱਕ ਸਾਡੀ ਸਕੂਲ ਦੀ ਕਦੀ ਵੇਖਿਆ ਨਹੀਂ ਕੋਈ, ਅਜੇ ਤੱਕ ਸਕੂਲ ਚ ਆਇਆ ਹੀ ਨਹੀਂ ਬੰਦਾ।
ਆ ਸਿੱਖਿਆ ਤੇ ਹੋਰ ਕੋਈ ਪਿੰਡ ਦੇ ਸਰਪੰਚ ਸਾਹਿਬ?
ਵੀ ਮਾਲ ਡੰਗਰ ਹੀ ਵੱਜਦਾ ਰਿਹਾ ਸਕੂਲਾਂ ਸਰਕਾਰੀਆਂ ਚ, ਅਸੀਂ ਵੇਹਦੇ ਰਹੇ ਹਾਂ, ਤੂੜੀਆਂ ਪਾ ਛੱਡੀਆਂ ਲੋਕਾਂ ਨੇ।
ਵਿਰੋਧੀ ਧਿਰ ਦੇ ਲੀਡਰ ਕਦੀ ਸਕੂਲ ਚ ਆਏ ਜੀ ਜਿਵੇਂ ਪਹਿਲੀ ਵਾਰ?
ਕਦੀ ਨਹੀਂ ਜੀ, ਕਦੀ ਸਾਰਿਆਂ ਨਾਲ ਅਸੀਂ ਸਿਆਸਤ 'ਚ ਹੀ ਰਹੇ ਅਸੀਂ ਸਾਰੀ ਉਮਰ,
ਨਹੀਂ, ਕੰਮ ਕੀ ਕੀ ਹੋਇਆ ਇਹ ਵੀ ਦੱਸ,
ਜੀ।
ਕਦੀ ਨਹੀਂ ਕੋਈ ਆਇਆ ਸਕੂਲ ਬਾਰੇ ਗੱਲ ਨਹੀਂ।
ਕੰਮ ਕੀ ਕੀ ਹੋਇਆ? ਮਸਤਗੜ੍ਹ ਦੇ ਹੋਰ ਬੰਦੇ ਖੜੇ ਆ, ਕੀ ਸਰਪੰਚ ਸਾਹਿਬ ਕਿੱਥੇ? ਇੱਥੇ ਬੁਲਾਓ ਜੀ ਐਮਐਲਏ ਸਾਹਿਬ।
ਸਰਪੰਚ ਸਾਹਿਬ ਹੁਣ ਇੱਥੇ ਜੀ।
ਤੇ ਤੁਸੀਂ
ਆਓ ਸਰਪੰਚ ਸਾਹਿਬ
ਆਪਾਂ ਜਿਵੇਂ ਵਿਰੋਧੀ ਧਿਰ ਲਗਾਤਾਰ ਇਹ ਕਹਿੰਦੇ ਆ ਕਿ ਜਿਵੇਂ ਇਹ ਵਿਰੋਧੀ ਧਿਰ ਜਿਵੇਂ ਸਰ ਲਗਾਤਾਰ ਕਹਿੰਦੀ ਹੈ ਕਿ ਟੀਚਰ
ਬਹੁਤ ਵਧੀਆ ਜੀ, ਧੰਨਵਾਦ ਹੈ ਤੁਹਾਡਾ ਬਹੁਤ ਬਹੁਤ ਜਿਹੜਾ। ਇੱਕ ਮਿੰਟ ਜੀ, ਇੱਕ ਮਿੰਟ, ਪਿੱਛੋਂ ਨਹੀਂ ਆ ਜਾਓ, ਪਿੱਛੋਂ ਨਹੀਂ ਆ ਜਾਓ।
ਆਓ ਜੀ, ਆਓ ਦੀ ਮਹਾਰਾਜ।
ਸਰ ਬਾਈਟਾਂ ਕਰ ਦਿੰਦੇ, ਬਾਅਦ ਚ ਕਰ ਲੈਣੇ ਬਾਈਟਾਂ।
ਕੋਈ ਨਹੀਂ, ਆਂਦੋ ਆਂਦੋ
ਹਾਂ
ਭਾਜੀ, ਹੁਣ ਟੀਚਰਾਂ ਦੀ ਵੀ ਨਹੀਂ ਕਮੀ, ਹੁਣ ਇਹ ਸਕੂਲ 'ਚ ਬਹੁਤ ਵਧੀਆ ਟੀਚਰ ਨੇ।
ਚੱਲਣ ਦੋ, ਸਭ ਸਭ ਲਾਈਵ, ਸਭ ਲਾਈਵ ਚੱਲਣ ਦੋ। ਦੇਖੋ ਜੀ,
ਆਓ ਜੀ, ਇੱਧਰ ਆਓ।
ਵਿਰੋਧੀ
ਮੰਤਰੀ ਸਾਹਿਬ ਪਹਿਲਾਂ ਚਾਰ ਸਿਆ ਤੁਸੀਂ ਆਏ ਸਾਡੇ
ਮੇਰੀ ਮੇਰੀ
ਵਿਰੋਧੀ ਧਿਰ ਲਗਾਤਾਰ ਜਿਵੇਂ ਕਹਿੰਦੀ ਹੈ ਕਿ ਜਿਵੇਂ
ਪਿੰਡ 'ਚ, ਕਦੀ ਮੰਤਰੀ ਸਾਡੇ ਪਿੰਡ 'ਚ ਆਇਆ ਹੀ ਕੋਈ ਨਹੀਂ।
ਨਹੀਂ, ਸਾਡੀ ਇੰਨੀ ਉਮਰ ਹੋ ਗਈ, ਅਸੀਂ ਨਹੀਂ ਵੇਖੇ।
ਖੇਮਕਰਨ ਹਲਕੇ 'ਚ ਟੀਚਰ ਨਹੀਂ ਆਉਂਦੇ ਜੀ, ਬੱਚੇ ਨਹੀਂ ਪੜ੍ਹਦੇ, ਕੀ ਕੀ ਕਹਿਣਾ ਚਾਹੁੰਦੇ ਹੋ?
ਤਿੰਨ ਸੌ ਤਿੰਨ ਸੌ ਤਿੰਨ ਸੌ ਤਿੰਨ ਸੌ ਟੀਚਰ, ਤਿੰਨ ਸੌ ਤਿੰਨ ਸੌ ਜਿਹੜੇ ਟੀਚਰ ਹੈ ਜਿਹੜੇ ਅਸੀਂ ਇਸ ਇਲਾਕੇ 'ਚ ਦਿੱਤੇ ਆ, ਅਜੇ ਹੋਰ ਦੇ ਰਹੇ। ਤੁਸੀਂ ਆਪ ਦੇਖੋ, ਇਹ ਬਾਰਡਰ ਬੈਲਟ ਹੈ, ਸਾਨੂੰ ਆਣਾ ਵੀ ਇੱਥੇ ਔਖਾ ਹੈ। ਇੱਥੇ ਲੋਕਲ ਬੰਦੇ ਜਿਹੜੇ ਰਹਿੰਦੇ ਉਹ ਅੰਮ੍ਰਿਤਸਰ ਰਹਿੰਦੇ, ਉਹ ਆਣਾ ਔਖਾ ਹੈ। ਤਾਂ ਚੈਲੰਜ ਤਾਂ ਹੈ ਹੀ ਹੈ ਕੁੱਲ ਬਿਲਕੁਲ, ਪਰ ਫਿਰ ਵੀ ਤਿੰਨ ਸੌ ਟੀਚਰ ਦਿੱਤੇ ਆ। ਆਪ ਜੀ ਸਰਪੰਚ ਸਾਹਿਬ ਹੋ ਨਾ?
ਹਾਂਜੀ,
ਸਰਪੰਚ ਸਾਹਿਬ, ਸਾਨੂੰ ਇੰਨਾ ਦੱਸੋ, ਇੰਨਾ ਹੀ ਨਹੀਂ
ਇਹ ਦੋਨਾਂ
ਦੂਲਾਂ ਦੇ
ਨਹੀਂ ਇੰਨਾ ਦੱਸੋ ਕਿ ਸਕੂਲ 'ਚ ਕੀ ਕੰਮ ਹੋਇਆ ਪਹਿਲਾਂ ਕਿਸੇ
ਸਰ ਬਹੁਤ ਜ਼ਿਆਦਾ ਕੰਮ ਹੋਇਆ, ਬਹੁਤ ਜ਼ਿਆਦਾ ਸਟਾਫ ਦਾ ਪ੍ਰਬੰਧ ਬਹੁਤ ਜ਼ਿਆਦਾ।
ਠੀਕ ਹੈ ਸਰ, ਠੀਕ ਹੈ।
ਪਹਿਲਾਂ ਅੱਜ ਤੋਂ ਬਾਅਦ ਅਸੀਂ ਬਾਈ ਤੋਂ ਬਾਅਦ ਹੀ ਵੇਖਣ ਲੱਗੇ, ਪਹਿਲਾਂ ਸਾਨੂੰ ਇੱਥੇ ਕੁਝ ਦੀਂਹਦਾ ਨਹੀਂ, ਖੋਤੀਆਂ ਚੱਲਦੀਆਂ ਸਾਡੇ ਸਕੂਲ ਦੇ ਵਿੱਚ। ਹਾਂਜੀ।
ਇੱਥੇ ਜੀ ਆਪ ਵੇਖੋ, ਰੁੱਖ ਵੀ ਬਹੁਤ ਲੱਗਾ ਆ ਚਾਰ
ਤੇ ਇਹ ਵੀ ਇਹ ਵੀ ਮੈਂ ਮੈਂ ਤੁਹਾਨੂੰ ਇਹ ਵੀ ਇਹ ਵੀ ਇਹ ਵੀ ਤੁਹਾਨੂੰ ਇਹ ਵੀ ਦੱਸਾਂ, ਕੱਲਾ ਇਹ ਸਕੂਲ ਨਹੀਂ, ਇਹ ਵੀ
ਟੀਚਰ ਬਹੁਤ ਵਧੀਆ ਨੇ ਜਿਹੜੇ ਆਏ ਜੀ, ਸਟਾਫ ਬਹੁਤ ਵਧੀਆ ਹੁਣ।
ਗੇਟ ਲੱਗੇ।
ਇੱਕ ਸੈਕਿੰਡ, ਇਹ ਵੀ ਕਹਿਣਗੇ ਜੀ ਆਹ ਸਕੂਲ ਹੈ। ਤੁਸੀਂ ਵੀ ਹੁਣ ਇੱਥੋਂ ਜਦੋਂ ਵਾਪਸ ਜਾਓਗੇ, ਆਪਣੇ ਆਪਣੇ ਘਰਾਂ ਨੂੰ ਜਾਓਗੇ, ਆਪਣੇ ਆਪਣੇ, ਤੁਸੀਂ ਸੱਜੇ ਖੱਬੇ ਵੀ ਦੇਖਦੇ ਜਾਓ ਤੇ ਕਿਸੇ ਹੋਰ ਸਕੂਲ ਵੀ ਵੜ ਗਏ, ਉੱਥੇ ਤੁਹਾਨੂੰ ਪੁੱਛਣ। ਦੇਖੋ, ਮੈਂ ਇਹ ਫਿਰ ਮੈਂ ਬੜੀ ਨਿਮਰਤਾ ਨਾਲ ਕਹਿ ਰਿਹਾ, ਮੈਂ ਕਹਾਂ ਕਿ ਸਾਰਾ ਕੁਝ ਠੀਕ ਹੋ ਗਿਆ, ਨਹੀਂ, ਪਰ ਕੰਮ ਹੋਇਆ ਹੌਲੀ ਇੱਕਦਮ ਵੀਹ ਹਜ਼ਾਰ ਸਕੂਲ ਨੇ, ਤੁਹਾਨੂੰ ਹੋ ਸਕਦਾ ਉੱਥੇ ਕਿ ਕੋਈ ਕਮੀ ਲੱਭੇ ਤਾਂ ਦੱਸੋ, ਉਹਨੂੰ ਠੀਕ ਕਰਾਂਗੇ।
ਹਾਂਜੀ ਹਾਂਜੀ।
ਪਰ ਜਾ ਕੇ ਟੀਚਰ ਨੂੰ ਪੁੱਛੋਗੇ ਕਿ ਨਹੀਂ, ਹਾਂ ਗ੍ਰਾਂਟਾਂ ਆ ਰਹੀਆਂ, ਬਾਉਂਡਰੀ ਵਾਲ ਵੀ ਆ ਰਹੀ, ਬੱਚੇ ਹੁਣ ਥੱਲੇ ਨਹੀਂ ਬੈਠਦੇ, ਬਹੁਤ ਸਾਰਾ ਕੰਮ ਹੋਰ ਹੋਣ ਵਾਲਾ, ਉਹ ਵੀ ਕਰਾਂਗੇ। Thank you.
Bains Sahib.
ਜਿਹੜੀ ਲੜਕੀਆਂ ਦਾ ਐਜੂਕੇਸ਼ਨ ਨੂੰ ਲੈ ਕੇ ਕੋਈ ਸਟੈਪ ਲੈ ਰਹੀ ਹੈ ਗਵਰਨਮੈਂਟ? ਕਿਉਂਕਿ
ਬਿਲਕੁਲ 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 ਜੀ, ਆਉਣ ਵਾਲੇ ਤੁਸੀਂ ਦਿਨ ਦਿਨਾਂ 'ਚ ਦੇਖੋਗੇ ਤਾਂ ਸਾਡੇ ਪਿੰਡ ਦੇ ਨੌਜਵਾਨਾਂ ਦੇ ਲਈ, ਸਾਡੇ ਬੱਚਿਆਂ ਦੇ ਲਈ ਬਹੁਤ ਸਾਰੀ ਸਕੀਮਾਂ।
ਬੈਂਸ ਸਾਹਿਬ, ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ ਪ੍ਰਿੰਸੀਪਲ ਦੀਆਂ ਜਗ੍ਹਾ ਖਾਲੀਆਂ, ਲੈਕਚਰਰਾਂ ਵੀ ਖਾਲੀਆਂ ਨੇ।
ਥੋੜਾ ਥੋੜਾ ਮੈਨੂੰ ਵੀ ਵੇਖ ਲੈਣ ਆਓ ਕੀ
ਮੈਂ ਕੱਲ ਵੀ ਪੀਸੀ ਕਰਕੇ ਦੱਸਿਆ ਕਿ ਜਿਹੜਾ ਪ੍ਰਿੰਸੀਪਲ ਵਾਲਾ ਕੇਸ ਹੈ, ਉਹ ਵੀ ਪਿਛਲੀ ਸਰਕਾਰ ਜਾਂਦੇ ਜਾਂਦੇ ਉਹਦਾ ਰੂਲ ਬਦਲ ਗਈ, ਉਹਦੇ ਕਰਕੇ ਉਹ ਕੇਸ ਫਸਿਆ ਹੋਇਆ ਤੇ ਅਠਾਰਾਂ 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 ਮਈ ਨੂੰ ਤਰੀਕ ਹੈ, ਉਸ ਨੂੰ ਹੱਲ ਕਰਾਂਗੇ।
ਅਸੀਂ ਇਲਾਕੇ ਵੱਲੋਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਆਓ ਜੀ, ਆਓ ਬਾਬਾ ਜੀ।
ਧੰਨਵਾਦ।